ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਾਂ ਨੂੰ ਆਇਆ ਸੀਗਾ ਜੀ ਆਪਣੇ ਇੱਕ ਸਬਸਕ੍ਰਾਈਬਰ ਦਾ ਕਮੈਂਟ, ਠੀਕ ਹੈ ਜੀ। ਉਹ ਕਹਿੰਦੇ ਤੁਸੀਂ ਸਾਨੂੰ ਹੋਲੀ ਸਪੈਸ਼ਲ ਚਾਟ ਪਾਪੜੀ ਹੈ ਜਿਹੜੀ ਉਹ ਬਣਾ ਕੇ ਦਿਖਾਇਓ ਵੀ ਹਲਵਾਈ ਵੀਰ ਕਿੱਦਾਂ ਬਣਾਉਂਦੇ ਆ ਜੀ। ਤੇ ਅੱਜ ਆਪਾਂ ਨੇ ਸੇਮ ਤਰੀਕੇ ਨਾਲ ਬਣਾਈ ਹੈ ਜੀ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਫਿਰ ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਆਪਾਂ ਤੁਹਾਨੂੰ ਹਲਵਾਈ ਸਟਾਈਲ ਚਾਟ ਪਾਪੜੀ ਹੈ ਜਿਹੜੀ ਉਹ ਬਣਾ ਕੇ ਦਿਖਾਉਂਗੇ ਵੀ ਆਪਾਂ ਘਰਾਂ ਕਿਵੇਂ ਬਣਾ ਸਕਦੇ ਹਾਂ। ਤੇ ਅੱਜ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ cooking ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਅੱਜ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਪਾਪੜੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਮੈਦਾ। ਮੈਦੇ ਦਾ weight ਹੈਗਾ 300 ਗ੍ਰਾਮ। ਜੇ ਆਪਾਂ ਵੈਸੇ ਕੌਲੀ ਨਾਲ ਮਿਣਨਾ ਹੋਇਆ ਤਾਂ 1.5 ਕੌਲੀ ਹੈ ਇਹ। ਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਪਾਉਣੀ ਆ ਅਜਵਾਇਣ। ਆ ਦੇਖੋ, ਠੀਕ ਹੈ ਜੀ, ਇੱਕ ਚਮਚ ਆਪਾਂ ਨੇ ਅਜਵਾਇਣ ਇਸ ਤਰੀਕੇ ਨਾਲ ਕ੍ਰਸ਼ ਕਰਕੇ ਪਾਉਣੀ ਆ। ਤੇ ਉਸ ਤੋਂ ਬਾਅਦ ਪਾਵਾਂਗੇ ਨਮਕ, ਠੀਕ ਹੈ ਜੀ, 2 ਚੁਟਕੀਆਂ ਆਪਾਂ ਨੇ ਨਮਕ ਦੀਆਂ ਪਾਉਣੀਆਂ, ਮਤਲਬ ਜ਼ਿਆਦਾ ਵੀ ਨਹੀਂ ਪਾਉਣਾ ਹੈਗਾ। ਤੇ ਉਸ ਤੋਂ ਬਾਅਦ ਇਹਨੂੰ ਕਰ ਦਾਂਗੇ ਮਿਕਸ। ਤੇ ਮਿਕਸ ਕਰਨ ਤੋਂ ਬਾਅਦ ਆਪਾਂ ਨੇ, ਠੀਕ ਹੈ ਜੀ, 300 ਗ੍ਰਾਮ ਮੈਦੇ ਦੇ ਵਿੱਚ ਪਾਉਣਾ ਏ 50 ਤੋਂ 60 ਗ੍ਰਾਮ ਘੀ, ਠੀਕ ਹੈ ਜੀ। ਬਨਸਪਤੀ ਆਪਾਂ ਨੇ ਘੀ ਪਾ ਲੈਣਾ, ਚਾਹੇ ਦੇਸੀ ਘੀ ਪਾ ਲਿਓ, ਉਹ ਤੁਹਾਡੀ ਮਰਜ਼ੀ ਆ। ਘੀ ਨੂੰ ਆਪਾਂ ਨੇ ਹਲਕਾ ਜਿਹਾ ਮੈਲਟ ਕਰ ਲੈਣਾ ਹੈ ਤੇ ਇਹਦੇ ਵਿੱਚ ਪਾਉਣਾ ਹੈ। ਤੇ ਉਸ ਤੋਂ ਬਾਅਦ ਆਪਾਂ ਨੇ ਘੀ ਨੂੰ ਮੈਦੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਤੇ ਲਓ ਜੀ, ਮੈਦਾ ਤੇ ਘੀ ਆ ਦੇਖੋ ਚੰਗੀ ਤਰ੍ਹਾਂ ਮਿਕਸ ਹੋ ਗਿਆ। ਉਸ ਤੋਂ ਬਾਅਦ ਆਪਾਂ ਨੇ ਪਾਉਣਾ ਇਹਦੇ ਵਿੱਚ ਪਾਣੀ। ਪਾਣੀ ਵੀ ਆਪਾਂ ਨੇ ਪਹਿਲਾਂ 50 ਤੋਂ 60 ਗ੍ਰਾਮ ਪਾਉਣਾ, ਯਾਨੀ ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ। ਬਾਕੀ ਪਾਣੀ ਆਪਾਂ ਦੇਖ ਕੇ ਪਾਉਂਗੇ। ਤੇ ਪਾਣੀ ਪਾਉਣਾ ਆਪਾਂ ਨੇ, ਮੰਨ ਲਓ ਹਲਕਾ ਜਿਹਾ ਆਪਾਂ ਨੇ ਨੋਰਮਲ ਜਿਹਾ ਗਰਮ ਪਾਣੀ ਪਾਉਣਾ, ਜ਼ਿਆਦਾ ਵੀ ਗਰਮ ਨਹੀਂ ਤੇ ਨੋਰਮਲ ਪਾਣੀ। ਤੇ ਲਓ ਜੀ, ਤੇ ਹੁਣ ਆਪਾਂ ਇਹਦਾ ਇੱਕ ਡੋ ਤਿਆਰ ਕਰ ਲੈਂਦੇ ਹਾਂ। ਤੇ ਲਓ ਜੀ, ਡੋ ਬਣ ਕੇ ਰੈਡੀ ਆ। ਡੋ ਨੂੰ ਹੁਣ ਆਪਾਂ ਇਸ ਤਰੀਕੇ ਨਾਲ, ਠੀਕ ਹੈ ਜੀ, ਕੱਪੜੇ ਦੇ ਨਾਲ ਕਵਰ ਕਰਕੇ ਰੱਖ ਦੂੰਗੇ ਤਕਰੀਬਨ 15 ਤੋਂ 20 ਮਿੰਟ ਵਾਸਤੇ। ਤੇ ਲਓ ਜੀ, ਜਦੋਂ ਤੱਕ ਆਪਣਾ ਮੈਦਾ ਰੈਸਟ ਕਰਦਾ ਏ, ਆਪਾਂ ਨੂੰ ਚਾਹੀਦੀਆਂ ਚਾਟ ਪਾਪੜੀ ਵਾਸਤੇ ਦੋ ਸੌਸਾਂ, ਠੀਕ ਹੈ ਜੀ, ਚਟਣੀਆਂ। ਤੇ ਲਓ ਜੀ, ਇਹ ਜਿਹੜੀ ਚਟਣੀ ਆ, ਇਹਦੀ ਰੈਸਪੀ ਮੈਂ ਚੈਨਲ ਤੇ ਅਪਲੋਡ ਕੀਤੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਹ ਹੈਗੀ ਹੈ ਜੀ ਮਿੱਠੀ ਚਟਣੀ। ਤੇ ਇੱਕ ਚਟਣੀ ਬਣਾਵਾਂਗੇ ਆਪਾਂ ਜਿਹੜੀ ਧਨੀਏ ਪੁਦੀਨੇ ਵਾਲੀ। ਉਹਦੇ ਵਾਸਤੇ ਲਵਾਂਗੇ ਆਪਾਂ ਇੱਕ ਮਿਕਸੀ ਦਾ ਜੱਗ। ਤੇ ਜੱਗ ਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਧਨੀਆ, ਠੀਕ ਹੈ ਜੀ, ਤੇ ਇੱਕ ਪਾਵਾਂਗੇ ਪਿਆਜ਼ ਛੋਟਾ ਜਿਹਾ, ਤੇ ਥੋੜ੍ਹਾ ਜਿਹਾ ਆਪਾਂ ਪੁਦੀਨਾ ਪਾਵਾਂਗੇ ਜੀ। ਧਨੀਏ ਦੀ ਕੁਆਂਟਿਟੀ ਆਪਾਂ ਨੇ ਜ਼ਿਆਦਾ ਰੱਖਣੀ ਆ ਤੇ ਪੁਦੀਨੇ ਦੀ ਘੱਟ ਰੱਖਣੀ ਆ। ਤੇ ਤਿੱਖਾ ਕਰਨ ਵਾਸਤੇ ਪਾਵਾਂਗੇ ਥੋੜ੍ਹੀਆਂ ਹਰੀਆਂ ਮਿਰਚਾਂ, ਤੇ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਅਦਰਕ ਵੀ ਪਾ ਸਕਦੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਕਾਲਾ ਨਮਕ, ਠੀਕ ਹੈ ਜੀ, ਤੇ ਚਿੱਟਾ ਲੂਣ ਵੀ ਪਾਵਾਂਗੇ।
ਤੇ ਇੱਕ ਢੱਕਣ ਪਾਵਾਂਗੇ ਆਪਾਂ ਸਿਰਕੇ ਦਾ, ਯਾਨੀ ਵਾਈਟ ਵਿਨੇਗਰ, ਇਹਦੀ ਜਗ੍ਹਾ ਤੁਸੀਂ ਨਿੰਬੂ ਵੀ ਪਾ ਸਕਦੇ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 2 ਬਰਫ਼ ਦੇ ਕਿਊਬ, ਤਾਂ ਜੋ ਚਟਣੀ ਦਾ ਜਿਹੜਾ ਕਲਰ ਨਾ ਖਰਾਬ ਹੋਵੇ। ਤੇ ਇਸ ਤੋਂ ਬਾਅਦ ਢੱਕਣ ਲਾ ਕੇ ਆਪਾਂ ਇਹਨੂੰ ਪੀਸ ਲਾਂਗੇ। ਤੇ ਲਓ ਜੀ, ਚਟਣੀ ਬਣ ਕੇ ਰੈਡੀ ਆ ਜੀ। ਆਹ ਦੇਖੋ, ਚਟਣੀ ਦਾ ਤੁਸੀਂ ਕਲਰ ਚੈੱਕ ਕਰੋ, ਕਿੰਨਾ ਵਧੀਆ ਚਟਣੀ ਦਾ ਕਲਰ ਆਇਆ। ਤੇ ਲਓ ਜੀ, ਦੋਏ ਚਟਣੀਆਂ ਆਪਣੇ ਕੋਲ ਹੈਗੀਆਂ ਜੀ ਹੁਣ ਪਾਪੜੀ ਚਾਟ ਬਣਾਉਣ ਵਾਸਤੇ, ਠੀਕ ਹੈ ਜੀ। ਤੇ ਲਓ ਜੀ, ਹੁਣ ਬਣਾਉਂਦੇ ਆਪਾਂ ਪਾਪੜੀ। ਤੇ ਲਓ ਜੀ, ਇੱਧਰ ਆਪਣਾ ਡੋ ਵੀ ਆ ਜਿਹੜਾ ਉਹ ਸੈੱਟ ਹੋ ਚੁੱਕਿਆ ਹੈ, ਠੀਕ ਹੈ ਜੀ। ਤੇ ਹੁਣ ਬਣਾਉਂਦੇ ਆਪਾਂ ਇਹਦੀਆਂ ਪਾਪੜੀਆਂ ਦੀ ਸ਼ੇਪ। ਬਣਾਉਣ ਵਾਸਤੇ ਪਹਿਲਾਂ ਆਪਾਂ ਇਹਨੂੰ ਇਸ ਤਰੀਕੇ ਨਾਲ ਕੱਟੂਗੇ, ਇਸ ਤਰੀਕੇ ਦਾ ਇਹਨੂੰ ਲੰਬਾ ਜਿਹਾ ਕਰ ਲੈਣਾ ਹੈ, ਠੀਕ ਹੈ ਜੀ। ਤੇ ਪਾਪੜੀ ਦੀ ਜਿਹੜੀ ਸ਼ੇਪ ਹੈ ਉਹ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਜੇ ਜ਼ਿਆਦਾ ਬੜੀ ਪਾਪੜੀ ਬਣਾਉਣੀ ਹੋਈ ਤਾਂ ਇੱਦਾਂ ਦੀ ਜਿਹੜੀ ਟੋਕ ਹੈ, ਪੇੜਾ ਹੈ, ਉਹ ਜ਼ਿਆਦਾ ਬੜਾ ਕਰ ਲਿਓ। ਜੇ ਨੋਰਮਲ ਸ਼ੇਪ ਕਰਨੀ ਹੋਈ, ਠੀਕ ਹੈ ਜੀ, ਤਾਂ ਇਹਨੂੰ ਥੋੜ੍ਹਾ ਜਿਹਾ ਛੋਟਾ ਕਰ ਲਿਓ। ਤੇ ਆਪਾਂ ਰੱਖਾਂਗੇ ਜੀ ਮੀਡੀਅਮ, ਇਸ ਕਰਕੇ ਆਪਾਂ ਇਸ ਤਰੀਕੇ ਦੀਆਂ ਟੋਕਾਂ ਜਿਹੜੀਆਂ ਉਹ ਤੋੜ ਕੇ ਰੱਖ ਲੂੰਗੇ ਸਾਰੀਆਂ। ਤੇ ਲਓ ਜੀ, ਟੋਕਾਂ ਜਿਹੜੀਆਂ ਆਪਾਂ ਨੇ ਤੋੜ ਲਈਆਂ ਤੇ ਹੁਣ ਆਪਾਂ ਇਹਨੂੰ ਵੇਲਦੇ ਹਾਂ ਜੀ। ਤੇ ਵੇਲਣ ਦੇ ਲਈ ਆਪਾਂ ਨੇ ਇੱਦਾਂ ਦਾ ਕੋਈ ਚੱਕਲਾ ਲੈਣਾ, ਠੀਕ ਹੈ ਜੀ। ਇਸ ਤਰੀਕੇ ਨਾਲ ਇਹਨੂੰ ਹਲਕਾ ਜਿਹਾ ਪ੍ਰੈਸ ਕਰੂੰਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰੀਕੇ ਨਾਲ ਜਿਹੜਾ ਵੇਲੂੰਗੇ, ਠੀਕ ਹੈ ਜੀ। ਤੇ ਜਦੋਂ ਇੱਦਾਂ ਦਾ, ਠੀਕ ਹੈ ਜੀ, ਵੇਲ ਹੋ ਗਈ, ਇਹ ਇੰਨੀ ਕੁ ਆਪਾਂ ਨੇ ਮੋਟੀ ਰੱਖਣੀ ਆ। ਤੇ ਆਪਾਂ ਨੇ ਨਾ, ਠੀਕ ਹੈ ਜੀ, ਨਿਊਡਲ ਵਾਲਾ ਇੱਦਾਂ ਦਾ ਚਮਚਾ ਲੈਣਾ ਹੈ ਤੇ ਇਹਦੇ ਵਿੱਚ ਆਪਾਂ ਨੇ ਸੁਰਾਖ ਕਰਨੇ ਆ ਇਸ ਤਰੀਕੇ ਨਾਲ, ਠੀਕ ਹੈ ਜੀ। ਕਿਉਂਕਿ ਜਦੋਂ ਆਪਾਂ ਇਹਨੂੰ ਫਰਾਈ ਕਰੂੰਗੇ ਨਾ ਤੇ ਫਿਰ ਕਿਆ ਹੋਊਗਾ ਨਾ, ਇਹ ਫੁੱਲੂਗੀ ਨਹੀਂ, ਠੀਕ ਹੈ ਜੀ। ਜੇ ਆਪਾਂ ਨੇ ਸੁਰਾਖ ਨਾ ਮਾਰੇ ਤਾਂ ਫਿਰ ਇਹ ਫੁੱਲਣ ਲੱਗ ਜੂਗੀ। ਇਸ ਕਰਕੇ ਆਪਾਂ ਨੇ ਵੇਲ ਕੇ ਇਹਦੇ ਵਿੱਚ ਇਸ ਤਰੀਕੇ ਦੇ ਸੁਰਾਖ ਆ ਜਿਹੜੇ ਉਹ ਚੰਗੀ ਤਰ੍ਹਾਂ ਮਾਰਨੇ ਆ। ਤੇ ਲਓ ਜੀ, ਹੁਣ ਐਸੇ ਤਰੀਕੇ ਨਾਲ ਮੈਂ ਸਾਰੀਆਂ ਪਾਪੜੀਆਂ ਵੇਲ ਲੈਂਦਾ। ਤੇ ਲਓ ਜੀ, ਪਾਪੜੀਆਂ ਜਿਹੜੀਆਂ ਸਾਰੀਆਂ ਤਿਆਰ ਹੋ ਗਈਆਂ ਵੇਲ ਕੇ। ਤੇ ਹੁਣ ਆਪਾਂ ਕਿਆ ਕਰੂੰਗੇ, ਇਹਨਾਂ ਨੂੰ 10 ਤੋਂ 15 ਮਿੰਟ ਵਾਸਤੇ ਰੱਖ ਦੂੰਗੇ ਢੱਕ ਕੇ ਇਹਨਾਂ ਨੂੰ ਰੈਸਟ ਵਾਸਤੇ। ਤੇ ਉਸ ਤੋਂ ਬਾਅਦ ਕਰਾਂਗੇ ਫਿਰ ਆਪਾਂ ਇਹਨਾਂ ਨੂੰ ਫਰਾਈ। ਤੇ ਲਓ ਜੀ, 10-15 ਮਿੰਟ ਹੋ ਚੁੱਕੇ ਆ ਜੀ। ਤੇ ਫਰਾਈ ਕਰਨ ਵਾਸਤੇ ਆਪਾਂ ਨੇ ਕੜਾਹੀ ਦੇ ਵਿੱਚ ਤੇਲ ਆ ਜਿਹੜਾ ਪਾ ਲਿਆ ਹੈ। ਤੇ ਲਓ ਜੀ, ਸੇਕ ਤੁਸੀਂ ਦੇਖ ਸਕਦੇ ਹੋ, ਸੇਕ ਰੱਖਣਾ ਤੁਸੀਂ ਮੀਡੀਅਮ। ਇਸ ਟਾਈਮ ਤੇ ਤੁਸੀਂ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਮਤਲਬ ਆਪਾਂ ਨੇ ਪਾਪੜੀਆਂ ਬਣਾਈਆਂ ਉਹ ਤੇਲ ਦੇ ਵਿੱਚ ਛੱਡਣੀਆਂ ਏ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਤੇਲ ਦੇ ਵਿੱਚ ਛੱਡਣ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਹਲਕਾ ਹਲਕਾ ਹਿਲਾਉਣਾ ਜਿਹੜਾ ਕਰਾਂਗੇ ਸਟਾਰਟ, ਠੀਕ ਹੈ ਜੀ। ਤੇ ਸੇਕ ਆ ਜਿਹੜਾ ਆਪਣਾ ਹੋਣਾ ਚਾਹੀਦਾ ਮੀਡੀਅਮ, ਨਹੀਂ ਜ਼ਿਆਦਾ ਹੋਣਾ ਚਾਹੀਦਾ, ਠੀਕ ਹੈ ਜੀ, ਨਾ ਹੀ ਘੱਟ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਹੌਲੀ ਹੌਲੀ ਹਿਲਾਉਂਦੇ ਹਿਲਾਉਂਦੇ ਕਰ ਲਾਂਗੇ ਫਰਾਈ, ਜਦੋਂ ਤੱਕ ਕਿ ਇਹ ਐਨ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੀਆਂ।
ਤੇ ਲਓ ਜੀ, 6 ਤੋਂ 7 ਮਿੰਟ 'ਚ ਜਿਹੜੀਆਂ ਆਪਣੀਆਂ ਪਾਪੜੀਆਂ ਉਹ ਫਰਾਈ ਹੋ ਜੂਗੀਆਂ, ਯਾਨੀ ਪੱਕ ਜੂਗੀਆਂ। ਤੇ ਇਸ ਤਰੀਕੇ ਦਾ ਕਲਰ ਹੈ ਜਿਹੜਾ ਤੁਸੀਂ ਇਹਨਾਂ ਦਾ ਕਰ ਲੈਣਾ ਹੈ, ਠੀਕ ਹੈ ਜੀ। ਮੰਨ ਲਓ ਜ਼ਿਆਦਾ ਓਵਰ ਕਲਰ ਵੀ ਨਹੀਂ ਕਰਨਾ, ਤੁਸੀਂ ਮੀਡੀਅਮ ਕਲਰ ਕਰਨਾ, ਕਿਉਂਕਿ ਥੋੜ੍ਹੀਆਂ ਬਹੁਤੀਆਂ ਇਹ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰਕੇ ਹਟਦੇ ਆ ਨਾ, ਆਪਣੇ ਸੇਕ 'ਚ ਵੀ ਥੋੜ੍ਹੀਆਂ ਬਹੁਤ ਇਹ ਪੱਕ ਜਾਂਦੀਆਂ ਏ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਕੱਢ ਲੈਂਦੇ ਆ ਬਾਹਰ। ਤੇ ਲਓ ਜੀ, ਆਹ ਦੇਖੋ ਕਿੰਨੀਆਂ ਵਧੀਆ ਆਪਣੀਆਂ ਪਾਪੜੀਆਂ ਬਣ ਕੇ ਤਿਆਰ ਹੋ ਗਈਆਂ। ਤੇ ਹੁਣ ਐਸੇ ਤਰੀਕੇ ਨਾਲ ਸਾਰੀਆਂ ਪਾਪੜੀਆਂ ਕਰ ਲੈਂਦੇ ਫਰਾਈ। ਤੇ ਲਓ ਜੀ, ਪਾਪੜੀਆਂ ਬਣ ਕੇ ਰੈਡੀ ਆ ਜੀ। ਆਹ ਦੇਖੋ, ਤੁਹਾਨੂੰ ਇੱਕ ਤੋੜ ਕੇ ਵੀ ਦਿਖਾ ਦਿੰਦੇ ਆ, ਠੀਕ ਹੈ ਜੀ, ਕਿੰਨੀਆਂ ਵਧੀਆ, ਕਿੰਨੀਆਂ ਖਸਤਾ ਇਹ ਬਣੀਆਂ ਏ। ਤੇ ਲਓ ਜੀ, ਇਹਨਾਂ ਨੂੰ ਥੋੜ੍ਹੀਆਂ ਠੰਡੀਆਂ ਹੋਣ ਤੋਂ ਬਾਅਦ ਫਿਰ ਤੁਹਾਨੂੰ ਆਪਾਂ ਇੱਕ ਪਲੇਟ ਆ ਜਿਹੜੀ ਇਹਦੀ ਤਿਆਰ ਕਰਕੇ ਦਿਖਾਵਾਂਗੇ। ਤੇ ਲਓ ਜੀ, ਪਾਪੜੀਆਂ ਜਿਹੜੀਆਂ ਆਪਣੀਆਂ ਠੰਡੀਆਂ ਹੋ ਚੁੱਕੀਆਂ ਉਹ, ਤੇ ਹੁਣ ਕਰਦੇ ਆਪਾਂ ਇਹਨਾਂ ਦੀ ਪਲੇਟ ਤਿਆਰ। ਤੇ ਹੁਣ ਆਪਾਂ ਨੇ ਕਿਆ ਕਰਨਾ, ਠੀਕ ਹੈ ਜੀ, ਇੱਕ ਪਲੇਟ ਲੈਣੀ ਇਸ ਤਰੀਕੇ ਦੀ। ਤੇ ਆਪਾਂ ਨੇ ਕਿਆ ਕਰਨਾ ਹੈ, ਇੱਕ ਇੱਕ ਆਪਾਂ ਨੇ ਪਾਪੜੀ ਆ ਜਿਹੜੀ ਲੈਣੀ ਆ ਉਹ, ਸੋ ਇਸ ਤਰੀਕੇ ਨਾਲ, ਠੀਕ ਹੈ ਜੀ, ਚੰਗੀ ਤਰ੍ਹਾਂ ਸੌਸ ਮਾ ਡੁਬਾਉਣੀ ਆ, ਠੀਕ ਹੈ ਜੀ। ਮੰਨ ਲਓ ਚਾਹੇ ਅੱਧੀ ਅੱਧੀ ਲਵੇਟ ਲਿਓ ਤੇ ਚਾਹੇ ਪੂਰੀ ਪੂਰੀ ਲਵੇਟ ਲਿਓ ਇਹਨੂੰ। ਤੇ ਲਓ ਜੀ, ਪਾਪੜੀਆਂ ਆਪਾਂ ਨੇ ਲਬੇੜ ਲਈਆਂ, ਠੀਕ ਹੈ ਜੀ, ਸੌਸ ਦੇ ਵਿੱਚ। ਤੇ ਇੱਕ ਪਾਪੜੀ ਆ ਜਿਹੜੀ ਹੁਣ ਆਪਾਂ ਇਸ ਤਰੀਕੇ ਨਾਲ ਕਰਸ਼ ਕਰਕੇ ਜਿਹੜੀ ਇਹਨਾਂ ਦੇ ਉੱਪਰ ਪਾ ਲੂੰਗੇ। ਤੇ ਉਸ ਤੋਂ ਬਾਅਦ ਆਪਣੇ ਕੋਲ ਚਾਹੀਦੇ ਆ ਜੀ ਉਬਲੇ ਹੋਏ ਆਲੂ, ਠੀਕ ਹੈ ਜੀ, ਬੋਇਲ ਕੀਤੇ ਹੋਏ ਆਲੂ ਆ। ਤੁਸੀਂ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹੋ, ਪਰ ਚਾਟ ਪਾਪੜੀ ਦੇ ਵਿੱਚ ਜਿਹੜੇ ਆਲੂ ਆ, ਠੀਕ ਹੈ ਜੀ, ਉਹ ਬਹੁਤ ਵਧੀਆ ਲੱਗਦੇ ਆ। ਤੇ ਲਓ ਜੀ, ਇਹ ਪਾ ਲਏ ਆਪਾਂ ਨੇ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਕਿਆ ਕਰਨਾ, ਜਿਹੜੀ ਮਿੱਠੀ ਚਟਣੀ ਆ, ਠੀਕ ਹੈ ਜੀ, ਉਹ ਪਾਉਣੀ ਆ ਇਸ ਤਰੀਕੇ ਨਾਲ ਇਹਦੇ ਉੱਪਰ ਆਪਾਂ ਨੇ। ਤੇ ਲਓ ਜੀ, ਮਿੱਠੀ ਚਟਣੀ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਜੇ ਤੁਹਾਨੂੰ ਮਿੱਠੀ ਚਟਣੀ ਜ਼ਿਆਦਾ ਪਸੰਦ ਹੈ ਤਾਂ ਤੁਸੀਂ ਜ਼ਿਆਦਾ ਪਾ ਲਿਓ ਤੇ ਨਹੀਂ ਥੋੜ੍ਹੀ ਪਾ ਲਿਓ। ਤੇ ਲਓ ਜੀ, ਇਸ ਤੋਂ ਬਾਅਦ ਗ੍ਰੀਨ ਚਟਣੀ ਹੈ ਜਿਹੜੀ ਆਪਾਂ ਉਹ ਪਾਉਂਗੇ। ਤੇ ਲਓ ਜੀ, ਗ੍ਰੀਨ ਚਟਣੀ ਪਾ ਲਈ। ਤੇ ਹੁਣ ਆਪਾਂ ਇਹਦੇ ਉੱਪਰ ਥੋੜ੍ਹੀ ਜਿਹੀ ਲਾਲ ਮਿਰਚ ਆ ਜਿਹੜੀ ਉਹ ਉੱਪਰ ਛਿੜਕੂਗੇ ਇਸ ਤਰੀਕੇ ਨਾਲ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਉਂਗੇ ਆਪਾਂ ਜੀਰਾ ਪਾਊਡਰ, ਠੀਕ ਹੈ ਜੀ। ਤੇ ਲਓ ਜੀ, ਜੀਰੇ ਪਾਊਡਰ ਤੋਂ ਬਾਅਦ ਪਾਵਾਂਗੇ ਆਪਾਂ ਚਾਟ ਮਸਾਲਾ। ਤੇ ਲਓ ਜੀ, ਚਾਟ ਮਸਾਲਾ ਪਾ ਲਿਆ। ਤੇ ਹੁਣ ਆਪਾਂ ਇਹਦੇ ਉੱਪਰ ਪਾਉਂਦੇ ਆ ਜੀ ਦਹੀਂ। ਤੇ ਲਓ ਜੀ, ਆਹ ਦੇਖੋ, ਹੁਣ ਆਪਾਂ ਨੇ ਦਹੀਂ ਪਾਉਣਾ ਇਹਦੇ ਉੱਪਰ ਚੰਗੀ ਤਰ੍ਹਾਂ। ਤੇ ਦਹੀਂ ਪਾਉਣ ਤੋਂ ਬਾਅਦ ਆਪਾਂ ਇਹਦੇ ਉੱਪਰ, ਠੀਕ ਹੈ ਜੀ, ਚਟਣੀ ਆ ਜਿਹੜੀ ਥੋੜ੍ਹੀ ਜਿਹੀ ਹੋਰ ਪਾ ਲੂੰਗੇ, ਥੋੜ੍ਹੀ ਥੋੜ੍ਹੀ ਕਰਕੇ ਇਸ ਤਰੀਕੇ ਨਾਲ, ਤਾਂ ਜੋ ਥੋੜ੍ਹੀ ਜਿਹੀ ਵਧੀਆ ਵੀ ਲੱਗੇ, ਠੀਕ ਹੈ ਜੀ। ਆਹ ਲਓ ਜੀ, ਇਸ ਤਰੀਕੇ ਦੀ ਆਪਾਂ ਨੇ ਜਿਹੜੀ ਚਟਣੀ ਆ ਉਹ ਪਾਉਣੀ ਆ। ਤੇ ਆਪਾਂ ਨੇ ਜਿਹੜੀ ਆਪਣੇ ਕੋਲ ਰੈੱਡ ਸੌਸ ਆ, ਠੀਕ ਹੈ ਜੀ, ਖੱਟੀ ਮਿੱਠੀ, ਉਹ ਵੀ ਆਪਾਂ ਨੇ ਐਸੇ ਤਰੀਕੇ ਨਾਲ ਪਾਉਣੀ ਆ ਜੀ। ਆਹ ਲਓ ਜੀ, ਆਹ ਦੇਖੋ, ਠੀਕ ਹੈ ਜੀ। ਤੇ ਲਓ ਜੀ, ਇਹ ਆਪਾਂ ਨੇ ਪਾਉਣੀ ਇਹਦੇ ਉੱਪਰ। ਤੇ ਥੋੜ੍ਹੇ ਜਿਹੇ ਆਪਾਂ ਫੇਰ ਦੁਬਾਰਾ ਤੋਂ ਜਿਹੜੇ ਆਲੂ ਆ ਉਹ 2-4 ਆਲੂ ਰੱਖ ਲੂੰਗੇ ਇਹਦੇ ਉੱਪਰ, ਠੀਕ ਹੈ ਜੀ। ਲਓ ਜੀ, ਤੇ ਨਾਲੇ ਆਪਾਂ ਥੋੜ੍ਹੇ ਜਿਹੇ ਗੇਰ ਦੂੰਗੇ ਅਨਾਰ ਦੇ ਦਾਣੇ। ਆਹ ਲਓ ਜੀ, ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਪਾਵਾਂਗੇ ਚਾਟ ਮਸਾਲਾ, ਠੀਕ ਹੈ ਜੀ। ਆਹ ਲਓ ਜੀ, ਚਾਟ ਮਸਾਲਾ ਪਾ ਲਿਆ। ਤੇ ਨਾਲੇ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਕਾਲਾ ਨਮਕ, ਕਾਲਾ ਨਮਕ ਪਾ ਲਾਂਗੇ ਥੋੜ੍ਹਾ ਥੋੜ੍ਹਾ।
ਤੇ ਲਓ ਜੀ, ਚਾਟ ਪਾਪੜੀ ਦੀ ਪਲੇਟ ਆ ਜਿਹੜੀ ਉਹ ਬਣ ਕੇ ਰੈਡੀ ਆ ਜੀ। ਤੇ ਲਓ ਜੀ, ਪਲੇਟ ਲੱਗ ਕੇ ਰੈਡੀ ਆ ਜੀ ਚਾਟ ਪਾਪੜੀ ਦੀ। ਆ ਦੇਖੋ ਕਿੰਨੀ ਪਿਆਰੀ ਜਿਹੜੀ ਪਲੇਟ ਉਹ ਲੱਗ ਕੇ ਤਿਆਰ ਹੋ ਗਈ ਹੈ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਤੁਸੀਂ ਘਰੇ ਬਣਾ ਸਕਦੇ ਆ ਜੀ ਚਾਟ ਪਾਪੜੀ, ਠੀਕ ਹੈ ਜੀ, ਹਲਵਾਈ ਸਟਾਈਲ। ਸੋ ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰ ਦਿਓ ਜੀ, ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ, ਠੀਕ ਹੈ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ cooking ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਲਓ ਜੀ, ਹੁਣ ਮਿਲਦੇ ਆ ਜੀ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।